ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਰਾਜਾ ਵੜਿੰਗ ਲਗਾਤਾਰ ਪ੍ਰਚਾਰਕ ਦੌਰੇ ਕਰ ਰਹੇ ਨੇ, ਲਗਾਤਾਰ ਪ੍ਰਚਾਰ ਕਰਦੇ ਨਜ਼ਰ ਆ ਰਹੇ ਆ। ਕਰਨ ਵੀ ਕਿਉਂ ਨਾ, ਪੰਜਾਬ ਪ੍ਰਧਾਨ ਨੇ ਔਰ ਲੁਧਿਆਣਾ ਤੋਂ ਐਮਪੀ ਨੇ ਭਾਰਤ ਭੂਸ਼ਣ ਆਸ਼ੂ ਚੋਣ ਲੜਦੇ ਪਏ ਆ ਲੁਧਿਆਣਾ ਵੈਸਟ ਤੋਂ। ਹਾਲਾਂਕਿ ਦੋਵਾਂ ਦੇ ਵਿੱਚ ਕਿਸੇ ਕਿਸਮ ਦੀ ਟਸਲ ਦਾ ਜ਼ਰੂਰ ਵਰਣਨ ਸੀਗਾ, ਪਰ ਹੌਲੀ-ਹੌਲੀ ਕਰਕੇ ਹੁਣ ਪਾਰਟੀ ਪ੍ਰਮੁੱਖ ਹੈ ਤੇ ਪਾਰਟੀ ਦੇ ਵਾਸਤੇ ਪ੍ਰਚਾਰ ਤਾਂ ਕਰਨਾ ਲਾਜ਼ਮੀ ਹੈ। ਹੁਣ amarinder singh raja warring ਜਿੱਥੇ ਪ੍ਰਚਾਰ 'ਚ ਰੁੱਝੇ ਹੋਏ ਆ, ਬਾਕੀ ਲੀਡਰ ਪ੍ਰਚਾਰ 'ਚ ਰੁੱਝੇ ਹੋਏ ਆ, ਉੱਥੇ ਹੀ ਰਾਜਾ ਵੜਿੰਗ ਕੁਝ ਗੱਲਾਂ ਕਰਦੇ ਵੀ ਨਜ਼ਰ ਆਏ। ਇੱਕ ਨਿੱਜੀ ਚੈਨਲ ਨਾਲ ਇੰਟਰਵਿਊ ਦੌਰਾਨ ਕੁਝ ਗੱਲਾਂ ਮਖਸੂਸ ਰਾਜਾ ਵੜਿੰਗ ਨੇ ਕੀਤੀਆਂ ਨੇ ਔਰ ਉਹਨਾਂ ਬਾਰੇ ਜ਼ਿਕਰ ਹੋਣਾ ਜ਼ਰੂਰੀ ਹੈ। ਹਾਲਾਂਕਿ ਰਾਜਾ ਵੜਿੰਗ ਇੱਕ ਵੱਡੇ ਲੀਡਰ ਨੇ, ਰਾਜਾ ਵੜਿੰਗ ਇੱਕ ਸੁਲਝੇ ਹੋਏ ਲੀਡਰ ਨੇ ਔਰ ਪਾਰਟੀ ਵਾਸਤੇ ਲਗਾਤਾਰ ਤਤਪਰ ਰਹਿਣ ਵਾਲੇ ਲੀਡਰ ਨੇ, ਪਰ ਰਾਜਾ ਵੜਿੰਗ ਦੀਆਂ ਇਹਨਾਂ ਗੱਲਾਂ ਦੇ ਉੱਤੇ ਧਿਆਨ ਤੇ ਤਵੱਜੋ ਦੇਣੀ ਜ਼ਰੂਰੀ ਹੈ। ਦਰਅਸਲ amarinder singh raja warring ਜਿੱਥੇ ਭਾਰਤ ਭੂਸ਼ਣ ਆਸ਼ੂ ਵਾਸਤੇ ਪ੍ਰਚਾਰ ਕਰਦੇ ਪਏ ਨੇ ਲੁਧਿਆਣੇ ਵਿੱਚ, ਉੱਥੇ ਹੀ ਇੱਕ ਉਹਨਾਂ ਨੇ ਧੰਨਵਾਦੀ ਦੌਰਾ ਵੀ ਕੀਤਾ ਔਰ ਇਸ ਦੇ ਨਾਲ ਨਾਲ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਰਾਜਾ ਵੜਿੰਗ ਨੇ ਕੁਝ ਗੱਲਾਂ ਆਖੀਆਂ ਨੇ। ਹੁਣ ਸਵਾਲ ਇਹ ਖੜੇ ਹੋ ਰਹੇ ਹੈ ਕਿ ਕੀ ਰਾਜਾ ਵੜਿੰਗ ਨੇ ਕਾਂਗਰਸ ਦੀ ਹਾਈਕਮਾਨ ਉੱਤੇ ਹੀ ਸਵਾਲ ਖੜੇ ਕਰ ਦਿੱਤੇ ਨੇ? ਕੀ ਕਾਂਗਰਸ ਦੀ ਹਾਈਕਮਾਨ ਸੀਰੀਅਸ ਨਹੀਂ ਹੈ? ਇਹ ਤਾਂ ਪੁੱਛਿਆ ਜਾ ਰਿਹਾ ਜਾਂ ਇਹ ਸਵਾਲ ਤਾਂ ਖੜੇ ਹੋ ਰਹੇ ਹੈ ਕਿਉਂਕਿ ਰਾਜਾ ਵੜਿੰਗ ਦੇ ਬਿਆਨ ਦੇ ਮੁਤਾਬਕ ਜਦੋਂ ਪੁੱਛਿਆ ਗਿਆ ਕਿ ਹਾਈਕਮਾਨ ਇਸ ਚੋਣ ਨੂੰ ਲੈ ਕੇ ਬੜੀ ਸਿੱਧੀ ਹੈ, ਕਿ ਹਾਈਕਮਾਨ ਰੁੱਝੀ ਹੋਈ ਹੈ, ਤੀਵਰ ਹੈ, ਤਾਂ ਰਾਜਾ ਵੜਿੰਗ ਨੇ ਜਵਾਬ ਦਿੱਤਾ ਕਿ ਹਾਈਕਮਾਨ ਤਾਂ ਸੀਰੀਅਸ ਹੈ, ਪਰ ਹਾਈਕਮਾਨ ਕੋਲ ਹੋਰ ਵੀ ਕੰਮ ਹੁੰਦੇ ਨੇ। ਹੁਣ ਇਹ ਬਿਆਨ ਆਪਣੇ ਆਪ ਦੇ ਵਿੱਚ ਤਵੱਜੋ ਚਾਹੁੰਦਾ ਹੈ ਕਿਉਂਕਿ ਇੱਕ ਪਾਸੇ ਤਾਂ ਰਾਜਾ ਵੜਿੰਗ ਆਪਣੇ ਹਾਈਕਮਾਨ ਨੂੰ ਡਿਫੈਂਡ ਵੀ ਕਰਦੇ ਨਜ਼ਰ ਆ ਰਹੇ ਹੈ ਕਿ ਹਾਈਕਮਾਨ ਸੀਰੀਅਸ ਹੈ, ਪਰ ਨਾਲੋਂ ਨਾਲ ਇੱਕ ਬਿਆਨ ਇਹ ਵੀ ਦੇ ਦਿੱਤਾ ਰਾਜਾ ਵੜਿੰਗ ਨੇ ਕਿ ਹਾਈਕਮਾਨ ਕੋਲ ਹੋਰ ਵੀ ਕੰਮ ਹੁੰਦੇ ਨੇ, ਤਾਂ ਕਿ ਹਾਈਕਮਾਨ ਇਸ ਜ਼ਿਮਨੀ ਚੋਣ ਦੇ ਉੱਤੇ ਧਿਆਨ ਨਹੀਂ ਦੇ ਰਹੀ। ਦੂਸਰੀ ਗੱਲ, ਜ਼ਿਮਨੀ ਚੋਣਾਂ ਨੂੰ ਲੈ ਕੇ ਕੈਂਪੇਨ ਵਧੀਆ ਤਰੀਕੇ ਦੇ ਨਾਲ ਹੋ ਸਕਦੀ ਸੀਗੀ। ਹੁਣ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਕੀ ਵਧੀਆ ਤਰੀਕੇ ਦੇ ਨਾਲ ਨਹੀਂ ਹੋ ਰਹੀ, ਤਾਂ ਰਾਜਾ ਵੜਿੰਗ ਕਹਿੰਦੇ ਨੇ ਕਿ ਕੈਂਪੇਨ ਹੋਰ ਵਧੀਆ ਤਰੀਕੇ ਨਾਲ ਕੀਤੀ ਜਾ ਸਕਦੀ ਸੀਗੀ, ਹੋਰ ਧਿਆਨ ਦਿੱਤਾ ਜਾ ਸਕਦਾ ਸੀਗਾ। ਤਾਂ ਕੀ ਰਾਜਾ ਵੜਿੰਗ ਦਾ ਇਹ ਮਤਲਬ ਹੈ ਕਿ ਧਿਆਨ ਨਹੀਂ ਦਿੱਤਾ ਜਾ ਰਿਹਾ, ਕੈਂਪੇਨ ਮੱਧਮ ਹੈ? ਹਾਲਾਂਕਿ ਰਾਜਾ ਵੜਿੰਗ ਨੇ ਕਿਹਾ ਕਿ ਅੰਤਲੇ ਕੁਝ ਦਿਨ ਰਹਿ ਗਏ ਨੇ ਤੇ ਹੁਣ ਮਾਹੌਲ ਭਖਦਾ ਨਜ਼ਰ ਆਵੇਗਾ, ਪਰ ਰਾਜਾ ਵੜਿੰਗ ਦੇ ਇਹਨਾਂ ਬਿਆਨਾਂ ਤੋਂ, ਇਹਨਾਂ ਗੱਲਾਂ ਤੋਂ ਕੁਝ ਨਾਰਾਜ਼ਗੀ ਦੀ ਬੋ ਆਉਂਦੀ ਨਜ਼ਰ ਆ ਰਹੀ ਹੈ। ਸ਼ਾਇਦ ਰਾਜਾ ਵੜਿੰਗ ਆਪਣੀ ਪਾਰਟੀ ਨਾਲ ਹੀ ਨਾਰਾਜ਼ ਹੋਣ। ਹਾਲਾਂਕਿ ਰਾਜਾ ਵੜਿੰਗ ਬੜੇ ਸੀਰੀਅਸ ਔਰ ਬੜੇ ਸੁਲਝੇ ਹੋਏ ਲੀਡਰ ਨੇ ਔਰ ਪਾਰਟੀ ਜਦੋਂ ਪਾਰਟੀ ਸਾਹਮਣੇ ਆਉਂਦੀ ਹੈ, ਜਦੋਂ ਚੋਣ ਆਉਂਦੀ ਹੈ, ਤਾਂ ਰਾਜਾ ਵੜਿੰਗ ਕਿਸੇ ਵੀ ਹੋਰ ਮਸਲੇ ਨੂੰ ਧਿਆਨ ਦੇ ਵਿੱਚ ਨਹੀਂ ਰੱਖਦੇ। ਪਰ ਤਾਂ ਵੀ ਕੁਝ ਗੱਲਾਂ ਰਾਜਾ ਵੜਿੰਗ ਦੀਆਂ ਕੀਤੀਆਂ, ਇਹ ਕੀ ਰੂਪ ਅਖਤਿਆਰ ਕਰਨਗੀਆਂ ਆਉਂਦੇ ਸਮੇਂ ਵਿੱਚ, ਇਹ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।